ਹਾਂਜੀ ਦੋਸਤੋ, ਮਹਿਫਿਲ ਦੇ ਵਿੱਚ ਆਪ ਸਭ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਦੋਸਤ ਜਸਕਰਨ। ਪੰਜਾਬੀ ਦੇ ਬਹੁਤ ਹੀ ਮਸ਼ਹੂਰ ਨਾਵਲਕਾਰ ਨਾਨਕ ਸਿੰਘ ਦੁਆਰਾ ਲਿਖਿਆ ਨਾਵਲ ਪਵਿੱਤਰ ਪਾਪੀ ਆਪਾਂ ਤੁਹਾਡੇ ਨਾਲ ਲੈ ਕੇ ਹਾਜ਼ਰ ਹੁੰਦੇ ਹਾਂ, ਜਿਸ ਦੀਆਂ ਬਾਰਾਂ ਕਿਸ਼ਤਾਂ ਆਪਾਂ ਆਪਣੇ ਚੈਨਲ ਤੇ ਅਪਲੋਡ ਕਰ ਚੁੱਕੇ ਹਾਂ, ਜਿਨ੍ਹਾਂ ਨੂੰ ਤੁਸੀਂ ਉੱਥੇ ਜਾ ਕੇ ਸੁਣ ਸਕਦੇ ਹੋ। ਪਿਛਲੇ ਭਾਗ ਦੇ ਵਿੱਚ ਆਪਾਂ ਸੁਣਿਆ ਸੀ ਕਿ ਵੀਨਾ ਕੇਦਾਰ ਦੇ ਪਿਆਰ ਇਜ਼ਹਾਰ ਤੋਂ ਬਾਅਦ ਬੜੀ ਉਲਝਣ ਵਿੱਚ ਫਸੀ ਹੋਈ ਹੈ ਅਤੇ ਕੇਦਾਰ ਦੇ ਤਿੰਨ ਦਿਨਾਂ ਤੋਂ ਘਰ ਨਾ ਆਉਣ ਕਾਰਨ ਬੜੀ ਪਰੇਸ਼ਾਨ ਹੈ। ਉਧਰ ਚੌਥੇ ਦਿਨ ਕੇਦਾਰ ਵਾਪਸ ਆ ਜਾਂਦਾ ਹੈ ਅਤੇ ਸੌ ਸੌ ਦੇ ਅੱਠ ਨੋਟ ਮਾਇਆ ਨੂੰ ਫੜਾ ਕੇ ਵੀਨਾ ਦੇ ਵਿਆਹ ਦੀ ਤਿਆਰੀ ਕਰਨ ਲਈ ਕਹਿੰਦਾ ਹੈ। ਉਹ ਮਾਇਆ ਨਾਲ ਕੁਝ ਗੱਲਾਂ ਕਰਨ ਤੋਂ ਬਾਅਦ ਘਰ ਵੱਲ ਜਾਂਦਾ ਹੈ ਅਤੇ ਵੀਨਾ ਸਕੰਜਵੀ ਬਣਾਉਣ ਲਈ ਰਸੋਈ ਵੱਲ, ਤੇ ਇਸ ਦੇ ਨਾਲ ਹੀ ਸ਼ੁਰੂ ਹੁੰਦਾ ਹੈ ਭਾਗ ਤੇਰ੍ਹਵਾਂ। ਬੂਹਾ ਬੰਦ ਸੀ, ਛੇਤੀ ਖੋਲੋ, ਸ਼ਿਕੰਜਵੀ ਖਰਾਬ ਹੋ ਜਾਏਗੀ। ਅੱਛਾ। ਬੂਹਾ ਖੁੱਲਿਆ। ਕੇਦਾਰ ਨੇ ਗਲਾਸ ਫੜਨ ਲਈ ਜਦ ਹੱਥ ਵਧਾਇਆ ਤਾਂ ਵੀਨਾ ਨੇ ਵੇਖਿਆ ਜਿਵੇਂ ਮੁਰਦੇ ਦਾ ਹੱਥ ਹੁੰਦਾ ਹੈ, ਪੀਲਾ ਫੂਕ ਜਿਹਾ। ਵੀਨਾ ਉਤਾਂਹ ਤੱਕੀ, ਅੱਖਾਂ ਤੇ ਚਿਹਰਾ ਉਦੋਂ ਵੀ ਵੱਧ। ਕੇਦਾਰ ਨੇ ਗੱਟ-ਗੱਟ ਪੀ ਕੇ ਗਲਾਸ ਖਾਲੀ ਕਰ ਦਿੱਤਾ ਤੇ ਮੁੜ ਮੰਜੇ ਤੇ ਲੇਟ ਗਿਆ। ਤੁਸੀਂ ਕੱਪੜੇ ਨਹੀਂ ਬਦਲੇ? ਵੀਨਾ ਨੇ ਉਸਦੇ ਕੋਲ ਬੈਠ ਕੇ ਪੁੱਛਿਆ। ਹੁਣ ਕੇਦਾਰ ਉਸ ਨੂੰ ਓਪਰਾ ਨਹੀਂ ਸੀ ਜਾਪ ਰਿਹਾ। ਕੇਦਾਰ ਦੇ ਨਿਰੁੱਤਰ ਰਹਿਣ ਤੇ ਉਸਨੇ ਉਸਦੇ ਮੱਥੇ ਤੇ ਹੱਥ ਫੇਰਦਿਆਂ ਪੁੱਛਿਆ, ਅੱਜ ਤੇ ਫਿੱਕੀ ਨਹੀਂ ਸੀ ਸ਼ਿਕੰਜਵੀ ਉਦਣ ਦੀ ਚਾਹ ਵਾਂਗ? ਕੇਦਾਰ ਨੇ ਉਸ ਵੱਲ ਅੱਖਾਂ ਚੁੱਕੀਆਂ। ਕਦੋਂ ਦੀ? ਜਿਹੜੀ ਤੁਸੀਂ ਉਦਣ ਛੱਡ ਗਏ ਸੋ। ਨਹੀਂ, ਫਿੱਕੀ ਕਦੋਂ ਸੀ? ਤੁਸੀਂ ਪੀਤੀ ਸੀ? ਹਾਂ, ਇੱਕ ਪਿਆਲਾ। ਮਿੱਠਾ ਸੀ? ਹੋਵੇਗਾ, ਤਾਈਓ ਤੇ ਪੀਤੀ ਸੀ ਨਾ। ਨਹੀਂ ਸੀ ਤਾਂ ਮੈਂ ਖਿਆਲ ਨਹੀਂ ਸੀ ਕੀਤਾ। ਤੁਹਾਨੂੰ ਇਤਨੀ ਵੀ ਹੋਸ਼ ਨਹੀਂ ਸੀ? ਮੇਰੀ ਅਕਲ ਮਾਰੀ ਗਈ, ਮਿੱਠਾ ਪਾਣਾ ਭੁੱਲ ਗਈ ਸਾਂ। ਪਰ ਤੁਸੀਂ ਬੋਲਦੇ ਕਿਉਂ ਨਹੀਂ ਚੰਗੀ ਤਰ੍ਹਾਂ? ਵੀਨਾ ਨੇ ਥੋੜਾ ਚਿਰ ਰੁਕ ਕੇ ਪੁੱਛਿਆ। ਬੋਲ ਤੇ ਰਿਹਾ ਵਾਂ, ਕੇਦਾਰ ਨੇ ਉਸ ਵੱਲ ਬਿਨਾਂ ਤੱਕੇ ਉੱਤਰ ਦਿੱਤਾ। ਵੀਨਾ ਇਸ ਵੇਲੇ ਆਪਣੇ ਅੰਦਰ ਇੱਕ ਸਵਾਦ ਜਿਹਾ ਮਹਿਸੂਸ ਕਰ ਰਹੀ ਸੀ, ਪਰ ਨਾਲ ਹੀ ਕੇਦਾਰ ਦੀ ਹਾਲਤ ਨੂੰ ਵੇਖ ਕੇ ਉਸ ਦਾ ਦਿਲ ਡੁੱਬਦਾ ਜਾ ਰਿਹਾ ਸੀ। ਥੋੜਾ ਚਿਰ ਕਮਰੇ ਵਿੱਚ ਚੁੱਪ ਛਾਈ ਰਹੀ। ਜਿਉਂ-ਜਿਉਂ ਵੀਨਾ ਉਸ ਦੇ ਨਾਲ ਜੁੜਦੀ ਜਾਂਦੀ ਸੀ, ਕੇਦਾਰ ਪਰੇ-ਪਰੇ ਸਰਕਦਾ ਜਾ ਰਿਹਾ ਸੀ। ਆਪਣੇ ਮੱਥੇ ਉੱਤੇ ਫਿਰ ਰਹੇ ਵੀਨਾ ਦੇ ਹੱਥ ਨੂੰ ਉਹ ਆਪਣੀ ਸੜ ਰਹੀ ਖੱਲੜੀ ਉੱਤੇ ਬਰਫ਼ ਦੀ ਡਲੀ ਫਿਰਦੀ ਅਨੁਭਵ ਕਰ ਰਿਹਾ ਸੀ, ਜਿਸ ਦੀ ਠੰਡਕ ਸ਼ਾਇਦ ਉਸ ਨੂੰ ਜ਼ਿਆਦਾ ਮਹਿਸੂਸ ਹੋ ਰਹੀ ਸੀ ਤੇ ਜਿਹੜੀ ਉਸ ਵੇਲੇ ਕੇਦਾਰ ਲਈ ਠਾਰਨ ਦੇ ਥਾਂ ਸਾੜਨ ਦਾ ਕੰਮ ਕਰ ਰਹੀ ਸੀ। ਤੁਸੀਂ ਤੱਕਦੇ ਕਿਉਂ ਨਹੀਂ ਮੇਰੇ ਵੱਲ? ਵੀਨਾ ਨੇ ਉਸ ਦੇ ਸਿਰ ਨੂੰ ਆਪਣੇ ਗੋਡੇ ਤੇ ਰੱਖ ਕੇ ਪੁੱਛਿਆ। ਕੇਦਾਰ ਉੱਠ ਕੇ ਬੈਠ ਗਿਆ। ਵੀਨਾ ਪਾਸੋਂ ਕੁਝ ਵਿੱਥ ਤੇ ਵੀਨਾ ਸਰਕ ਕੇ ਫੇਰ ਉਸ ਦੇ ਨਾਲ ਹੋ ਗਈ। ਉਹ ਹਟਿਆ, ਵੀਨਾ ਫੇਰ ਨਾਲ ਹੋ ਗਈ। ਉਹ ਉੱਠ ਕੇ ਖੜਾ ਹੋ ਗਿਆ ਤੇ ਵੀਨਾ ਨੇ ਬਾਹੋਂ ਖਿੱਚ ਕੇ ਫੇਰ ਉਸ ਨੂੰ ਆਪਣੇ ਨਾਲ ਬਿਠਾ ਲਿਆ। ਇਹ ਸਧਾਰਨ ਹਰਕਤਾਂ ਸਨ, ਪਰ ਇਹਨਾਂ ਦੇ ਉਹਲੇ ਸ਼ਾਇਦ ਕੋਈ ਬਹੁਤ ਗੰਭੀਰ ਵਾਦ-ਵਿਵਾਦ ਚੱਲ ਰਿਹਾ ਸੀ, ਕੋਈ ਗੁੰਝਲਦਾਰ ਬਹਿਸ ਮੁਬਾਹਿਸਾ, ਬੜੇ ਲੰਮੇ ਚੌੜੇ ਪ੍ਰਸ਼ਨ ਉੱਤਰ। ਵੀਨਾ, ਕੇਦਾਰ ਨੇ ਇੱਕ ਵਾਰੀ ਉਸ ਵੱਲ ਤੱਕ ਕੇ ਤੇ ਫਿਰ ਅੱਖਾਂ ਨੀਵੀਆਂ ਕਰਦਿਆਂ ਕਿਹਾ, ਤੂੰ ਮੇਰੀ ਗਲਤੀ ਮਾਫ ਨਹੀਂ ਕਰ ਸਕਦੀ? ਮੈਂ ਕਿ ਤੁਸੀਂ? ਵੀਨਾ ਨੇ ਉਸ ਦੀ ਗਰਦਨ ਵਿੱਚ ਬਾਂਹ ਪਾ ਕੇ ਕਿਹਾ, ਮੈਂ ਤੁਹਾਨੂੰ ਦੁਖੀ ਕੀਤਾ। ਅੱਗੇ ਤੇ ਨਹੀਂ, ਪਰ ਹੁਣ ਜ਼ਰੂਰ ਕਰ ਰਹੀ ਹਾਂ। ਕੇਦਾਰ ਨੇ ਆਪਣੀ ਹਿੱਕ ਅੱਗੇ ਪਲਮਦੀਆਂ ਉਸ ਦੀਆਂ ਦੋਹਾਂ ਉਂਗਲਾਂ ਨੂੰ ਫੜ ਕੇ ਕਿਹਾ, ਹੁਣ? ਵੀਨਾ ਤ੍ਰਭਕੀ। ਤੂੰ ਜਿੰਨੀ ਵਾਰੀ ਵੀ ਮੈਨੂੰ ਸੰਬੋਧਨ ਕੀਤਾ ਹੈ, ਇੱਕ ਵਾਰੀ ਵੀ ਉਹ ਲਫ਼ਜ਼ ਤੇਰੀ ਜ਼ਬਾਨੋਂ ਨਹੀਂ ਨਿਕਲਿਆ। ਕਿਹੜਾ? ਭਰਾ ਜੀ। ਵੀਨਾ ਕੰਬ ਉੱਠੀ। ਉਸ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਉਸ ਦੇ ਕੁਝ ਬੋਲਣ ਲਈ ਹੋਂਠ ਫਰਕੇ, ਪਰ ਇੱਕ ਵੀ ਸ਼ਬਦ ਮੂੰਹੋਂ ਨਾ ਕੱਢ ਸਕੀ। ਉਸਨੇ ਕੇਦਾਰ ਦੀਆਂ ਅੱਖਾਂ ਵਿੱਚ ਅੱਖਾਂ ਥਾਣੀ ਦਿਲ ਦਾ ਜਿਵੇਂ ਸਾਰਾ ਪਿਆਰ ਉਲੱਦਣਾ ਸ਼ੁਰੂ ਕਰ ਦਿੱਤਾ। ਬਦੋ ਬਦੀ ਉਸ ਦੀਆਂ ਬਾਹਾਂ ਕੇਦਾਰ ਲਈ ਖੁੱਲ੍ਹ ਗਈਆਂ। ਕੇਦਾਰ ਨਹੀਂ ਬੋਲਿਆ, ਨਾ ਹੀ ਹਿੱਲਿਆ। ਉਸ ਦਾ ਇੱਕ ਹੱਥ ਵੀਨਾ ਦੀ ਪਿੱਠ ਤੇ ਤੇ ਦੂਜਾ ਉਸ ਦੇ ਸਿਰ ਤੇ ਫਿਰ ਰਿਹਾ ਸੀ। ਉਸ ਦੀਆਂ ਅੱਖਾਂ 'ਚੋਂ ਦੋ ਤਿੰਨ ਗਰਮ ਪਾਣੀ ਦੇ ਤੁਪਕੇ ਨਿਕਲ ਕੇ ਵੀਨਾ ਦੀ ਚੁੰਨੀ ਤੇ ਜਾ ਡਿੱਗੇ ਤੇ ਵੀਨਾ ਨੇ ਇਸੇ ਚੁੰਨੀ ਦੀ ਕੰਨੀ ਨਾਲ ਉਸ ਦੀਆਂ ਅੱਖਾਂ ਦਾ ਬਾਕੀ ਪਾਣੀ ਵੀ ਚੂਸ ਲਿਆ। ਬਾਹਾਂ ਢਿੱਲੀਆਂ ਹੋਈਆਂ। ਵੀਨੀ। ਹਾਂਜੀ। ਨਹੀਂ ਕਹੇਂਗੀ? ਵੀਨਾ ਚੁੱਪ ਸੀ। ਕਹੋ ਵੀਨੀ, ਇੱਕ ਵਾਰੀ ਭਰਾ ਜੀ ਕਹਿ ਕੇ ਬੁਲਾ ਮੈਨੂੰ। ਬੋਲ ਵੀਨੀ, ਮੇਰੀਆਂ ਅੱਖਾਂ ਵਿੱਚ ਕੀ ਤੱਕ ਰਹੀ ਹੈ? ਮੇਰੀ ਭੈਣ ਨਹੀਂ ਤੂੰ? ਵੀਨੀ, ਵੀਨੀ, ਉਫ, ਛੇਤੀ ਬੋਲ ਵੀਨੀ, ਮੇਰਾ ਦਿਲ। ਤੇ ਉਸਨੇ ਸੱਜੇ ਹੱਥ ਨਾਲ ਆਪਣੀ ਹਿੱਕ ਦਾ ਖੱਬਾ ਪਾਸਾ ਦਬਾਉਣਾ ਸ਼ੁਰੂ ਕੀਤਾ। ਵੀਨਾ ਦੀਆਂ ਅੱਖਾਂ ਵਿੱਚੋਂ ਬਲੌਰੀ ਬੂੰਦਾਂ ਕਿਰ ਰਹੀਆਂ ਸਨ। ਉਸ ਦੀ ਨਜ਼ਰ ਕੇਦਾਰ ਦੇ ਚਿਹਰੇ ਉੱਤੇ ਇਸ ਤਰ੍ਹਾਂ ਅਟਕੀ ਹੋਈ ਸੀ ਜਿਵੇਂ ਕਿਸੇ ਨੇ ਮੰਤਰ ਨਾਲ ਕੀਲ ਦਿੱਤੀ ਹੋਵੇ। ਜਦ ਕੇਦਾਰ ਉਸ ਨੂੰ ਬੁਲਾ ਬੁਲਾ ਕੇ ਥੱਕ ਗਿਆ ਤਾਂ ਵੀਨਾ ਆਪ ਬੋਲ ਉੱਠੀ, ਮੈਨੂੰ ਡਰ ਲੱਗ ਰਿਹਾ ਭਰਾ। ਮੇਰੇ ਕੋਲੋਂ? ਨਹੀਂ। ਹੋਰ? ਮੈਂ ਮੈਂ ਤੁਹਾਡੇ ਨਾਲ ਵਿਆਹ ਕਰਾ। ਵੀਨੀ, ਵੀਨੀ। ਬਿਜਲੀ ਦੀ ਫੁਰਤੀ ਨਾਲ ਉਸਦੇ ਮੂੰਹ ਅੱਗੇ ਹੱਥ ਦੇ ਕੇ ਕੇਦਾਰ ਕੜਕਿਆ, ਬਸ, ਖਬਰਦਾਰ। ਵੀਨਾ ਦੇ ਹੋਂਠ ਫਰਕ ਰਹੇ ਸਨ, ਜਿਨ੍ਹਾਂ ਉੱਤੇ ਅੱਥਰੂ ਆ ਇਕੱਠੇ ਹੋਏ, ਜਿਹੜੇ ਕੇਦਾਰ ਦੀਆਂ ਉਂਗਲਾਂ ਨੇ ਖਿੰਡਾ ਦਿੱਤੇ ਸਨ। ਮੈਂ ਮੈਂ ਤੁਹਾਡੀ ਜਾਨ ਲੈਣ ਲਈ ਪੈਦਾ ਨਹੀਂ ਹੋਈ। ਤੇ ਵੀਨਾ ਦੇ ਹਟਕੋਰਿਆਂ ਨਾਲ ਕਮਰਾ ਗੂੰਜ ਉੱਠਿਆ। ਵੀਨੀ, ਕੋਈ ਵੇਖੇਗਾ ਤਾਂ ਕੀ ਕਹੇਗਾ? ਪਿਆ ਕਹੇ ਜੋ ਕਿਸੇ ਦਾ ਜੀ ਆਵੇ। ਵੀਨੀ, ਮੈਂ ਐਵੇਂ ਕਿਹਾ ਸੀ, ਮਰਦਾ ਨਹੀਂ। ਨਹੀਂ। ਵੀਨਾ ਦੀ ਆਵਾਜ਼ ਵਿੱਚੋਂ ਕਰੁਣਾ ਦੀ ਨਦੀ ਉਮੜ ਰਹੀ ਸੀ। ਤੁਹਾਨੂੰ ਆਪਣਾ ਇਕਰਾਰ ਪੂਰਾ ਕਰਨਾ ਪਵੇਗਾ। ਨਾਲੇ ਦੱਸੋ, ਤੁਸੀਂ ਰੁਪਏ ਕਿੱਥੋਂ ਲਿਆਂਦੇ ਨੇ? ਸੱਚ ਦੱਸੋ। ਕੇਦਾਰ ਚੁੱਪ ਸੀ। ਤੁਸੀਂ ਜਾਨ ਉੱਤੇ ਖੇਡ ਜਾਣ ਲਈ ਤਿਆਰ ਬੈਠੇ ਹੋ। ਮੈਂ ਜਾਣਦੀ ਹਾਂ। ਮੈਂ ਇਕਰਾਰ ਪੂਰਾ ਕਰਾਂਗੀ। ਮੈਂ ਤੁਹਾਨੂੰ ਬਚਾਵਾਂਗੀ। ਮੈਂ ਤੁਹਾਡੀ ਵਹੁਟੀ ਬਣ। ਵੀਨੀ। ਅੱਗੇ ਵਾਂਗ ਉਸ ਦਾ ਮੂੰਹ ਬੰਦ ਕਰਕੇ ਕੇਦਾਰ ਚਿੱਲਾਇਆ, ਬੰਦ ਕਰ ਜ਼ਬਾਨ। ਮੁੜ ਕੇ ਇਹੋ ਜਿਹਾ ਕੋਈ ਲਫ਼ਜ਼ ਮੂੰਹੋਂ ਕੱਢਿਆ ਤਾਂ ਮੈਨੂੰ ਜਿਉਂਦਾ ਨਹੀਂ ਵੇਖੇਂਗੀ। ਮੈਂ ਤੇਰੇ ਸਾਹਮਣੇ ਆਪਣੇ ਆਪ ਨੂੰ ਹਲਾਕ ਕਰ ਲਵਾਂਗਾ। ਫੇਰ ਖਾਮੋਸ਼ੀ ਛਾ ਗਈ। ਕਹੋ ਵੀਨੀ, ਮੇਰੀ ਚੰਗੀ ਭੈਣ, ਇੱਕ ਵਾਰੀ ਕਹੋ ਭਰਾ ਜੀ। ਕੇਦਾਰ ਨੇ ਉਸ ਨੂੰ ਇੱਕ ਵਾਰੀ ਫੇਰ ਆਪਣੇ ਨਾਲ ਘੁੱਟ ਲਿਆ। ਤੂੰ ਹੱਸਦੀ ਕਿਉਂ ਨਹੀਂ ਵੀਨੀ? ਕੇਦਾਰ ਨੇ ਉਸ ਦੀ ਠੋਡੀ ਉੱਚੀ ਕਰਕੇ ਕਿਹਾ, ਇੱਕ ਵਾਰੀ ਬੀਬੀ ਭੈਣ। ਵੀਨਾ ਹੱਸੀ, ਪਰ ਕੀ ਇਹ ਅਸਲੀ ਹਾਸਾ ਸੀ? ਜਾ ਵੀਨੀ, ਪਰਮਾਤਮਾ ਤੇਰਾ ਸੁਹਾਗ ਅਟਲ ਰੱਖੇ। ਕਹਿ ਕੇ ਕੇਦਾਰ ਨੇ ਆਪਣੀਆਂ ਬਾਹਾਂ ਖਿੱਚ ਲਈਆਂ। ਕਮਰਿਓਂ ਬਾਹਰ ਨਿਕਲ ਕੇ ਵੀਨਾ ਕੁਝ ਹੀ ਕਦਮ ਗਈ ਸੀ ਕਿ ਪਿੱਛੋਂ ਬੂਹਾ ਵੱਜਣ ਤੇ ਫਿਰ ਕੁੰਡਾ ਵੱਜਣ ਦੀ ਆਵਾਜ਼ ਉਸ ਨੂੰ ਸੁਣਾਈ ਦਿੱਤੀ।
ਘਰ ਵੜਨ ਤੋਂ ਪਹਿਲਾਂ ਵੀਨਾ ਨੇ ਸੜਕ ਵਾਲੇ ਨਲਕੇ ਤੋਂ ਬੁੱਕ ਪਾਣੀ ਲੈ ਕੇ ਮੂੰਹ ਧੋ ਲਿਆ, ਸ਼ਾਇਦ ਰੋਂਦੀਆਂ ਅੱਖਾਂ ਦਾ ਭੇਦ ਲੁਕਾਉਣ ਲਈ। ਇਸ ਦੇ ਨਾਲ ਹੀ ਖਤਮ ਹੁੰਦਾ ਹੈ ਭਾਗ ਤੇਰ੍ਹਵਾਂ। ਉਮੀਦ ਹੈ ਤੁਹਾਨੂੰ ਨਾਵਲ ਚੰਗਾ ਲੱਗ ਰਿਹਾ ਹੋਵੇਗਾ। ਜਿਹੜੇ ਜਿਹੜੇ ਦੋਸਤ ਇਸ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਔਰ ਜੇਕਰ ਆਪਣਾ ਕੰਮ ਚੰਗਾ ਲੱਗਦਾ ਹੈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।